ਮੇਲਾ ਸੱਤਰੰਗ ਦੋ ਹਜ਼ਾਰ ਪੱਚੀ ਗੁਰੂ ਨਾਨਕ ਕਾਲਜ Budhlada ਵਿਖੇ ਪੰਜ, ਛੇ, ਸੱਤ ਅਪ੍ਰੈਲ ਨੂੰ ਸ਼ੁਰੂ ਹੋਣ ਜਾ ਰਿਹਾ ਹੈ। ਆਪਾਂ ਅੱਜ ਆਏ ਹਾਂ ਗੁਰੂ ਨਾਨਕ ਕਾਲਜ ਦੇ ਵਿੱਚ, ਦੇਖਦੇ ਹਾਂ ਕਿ ਮੇਲੇ ਦੀ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਹਨ। ਆਓ ਆਪਾਂ ਅੰਦਰ ਚੱਲ ਕੇ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਹਾਂ ਜੀ। ਆਪਾਂ ਕਾਲਜ ਦੇ ਵਿਹੜੇ 'ਚ ਆ ਹੁਣ ਇਸ ਟਾਈਮ, ਦੇਖਦੇ ਹਾਂ ਇੱਥੇ ਕਿਸ ਤਰ੍ਹਾਂ ਦੀਆਂ ਤਿਆਰੀ ਕਰ ਰਹੇ ਨੇ। ਇੱਥੇ ਇੱਕ ਦਿਖਾਇਆ ਜਾ ਰਿਹਾ ਕਿ ਕੱਚਾ ਜੋ ਪੁਰਾਣੇ ਜ਼ਮਾਨੇ 'ਚ ਆਪਣੇ ਹੁੰਦਾ ਸੀ, ਹਵੇਲੀਆਂ ਹੁੰਦੀਆਂ ਸੀ, ਪਿੰਡਾਂ ਦਾ ਮਾਹੌਲ ਹੁੰਦਾ ਸੀ, ਉਸ ਬਾਰੇ ਇੱਕ ਜਾਣਕਾਰੀ ਦੇਣਗੇ। ਆਪਾਂ ਗੱਲ ਕਰਦੇ ਹਾਂ ਕਾਲਜ ਦੇ ਸਟਾਫ ਨਾਲ ਜੀ। ਸਰ, ਕੀ ਨਾਮ ਹੈ ਤੁਹਾਡਾ ਜੀ?
ਗੁਰਦੀਪ ਸਿੰਘ ਜੀ, ਪੰਜਾਬੀ ਵਿਭਾਗ।
ਸਰ, ਮੇਲੇ ਦੀਆਂ ਤਿਆਰੀਆਂ ਹੋ ਰਹੀਆਂ, ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰ ਰਹੇ ਹੋ ਔਰ ਇਹ ਕੀ ਚੀਜ਼ ਹੈ ਜਿਸ ਬਾਰੇ ਕੋਈ ਚਾਨਣਾ ਪਾਓ ਇਸ ਤੇ?
ਹਾਂਜੀ। ਸਰ, ਸਾਡਾ ਮੇਲਾ ਪੰਜ, ਛੇ, ਸੱਤ ਅਪ੍ਰੈਲ ਨੂੰ ਹੋ ਰਿਹਾ, ਕਲਾ ਵਿਰਾਸਤੀ ਤੇ ਵਿੱਦਿਅਕ ਮੇਲਾ। ਇਹ ਵਿਰਾਸਤੀ ਪੋਰਸ਼ਨ ਹੈਗਾ ਸਾਡੇ ਕੋਲ, ਅ, ਜਿਹਦੇ ਵਿੱਚ ਸ਼ੁਰੂ ਦੇ ਵਿੱਚ ਜੈਲਦਾਰਾਂ ਦੀ ਹਵੇਲੀ ਦਾ ਸੀਨ ਕ੍ਰੀਏਟ ਕਰਿਆ ਗਿਆ।
ਆਜੋ ਆਪਾਂ ਚੱਲਦੇ ਚੱਲਦੇ ਹਾਂ, ਦਿਖਾਈ।
ਇਹ ਸਾਰੀਆਂ ਥਾਵਾਂ ਦੇ ਉੱਤੇ ਜਿਸ ਤਰ੍ਹਾਂ ਪੁਰਾਣੇ ਜ਼ਮਾਨੇ ਦੇ ਵਿੱਚ ਜੈਲਦਾਰ ਘਰਾਣਿਆਂ ਦੇ ਵਿੱਚ ਜਿਸ ਤਰ੍ਹਾਂ ਦਾ ਸੋਫਾ ਸੈੱਟ ਜਾਂ ਸਮਾਨ ਹੁੰਦਾ ਸੀ, ਉਹ ਸਾਰਾ ਇੱਥੇ ਡਿਜ਼ਾਈਨ ਕਰਿਆ ਜਾਵੇਗਾ। ਉੱਪਰਲੇ ਪੋਰਸ਼ਨ ਦੇ ਵਿੱਚ ਪੁਰਾਣੇ ਪਿੰਡ ਦਾ, ਖਾਸ ਕਰਕੇ ਜਿਹੜਾ ਵਿਆਹ ਦਾ ਵਿਹੜਾ ਸ਼ਗਨਾਂ ਦਾ ਇੱਕ ਥੀਮ ਦੇ ਤਹਿਤ ਪੂਰੇ ਪਿੰਡ ਨੂੰ ਪ੍ਰੈਜ਼ੈਂਟ ਕਰਿਆ ਜਾਵੇਗਾ। ਪਿੰਡ ਦੇ ਵਿੱਚ ਜਿਸ ਤਰ੍ਹਾਂ ਦੀ ਵਰਕਿੰਗਸ ਪਹਿਲਾਂ ਹੁੰਦੀਆਂ ਰਹੀਆਂ ਨੇ, ਪੁਰਾਣੇ ਪਿੰਡ ਦੇ ਵਿੱਚ ਜਿਸ ਤਰ੍ਹਾਂ ਔਰਤਾਂ ਕੰਮ ਕਰਦੀਆਂ ਸੀ ਚੁੱਲ੍ਹਿਆਂ ਦੇ ਉੱਤੇ, ਹਾਰਿਆਂ ਦੇ ਉੱਤੇ ਜਾਂ ਹੋਰ, ਖਾਸ ਕਰਕੇ ਪੁਰਾਣੀ ਜਿਹੜੀ ਪੰਜਾਬ ਦੀ ਰਹਿਤਲ ਹੈ, ਪੰਜਾਬ ਦੀ ਟ੍ਰੈਡੀਸ਼ਨ ਹੈ, ਉਹ ਸਾਰੀ ਇਸ ਮੇਲੇ ਦੇ ਵਿੱਚ ਪੇਸ਼ ਕਰੀ ਜਾਊਗੀ।
ਇਸ ਤੋਂ ਇਲਾਵਾ ਹੋਰ ਕਿਸ ਤਰ੍ਹਾਂ ਦੀਆਂ ਤਿਆਰੀਆਂ ਹੋ ਰਹੀਆਂ, ਸਾਨੂੰ ਉਹ ਦਿਖਾਓਗੇ ਜੀ ਕਿਸ ਤਰ੍ਹਾਂ?
ਹਾਂ, ਬਿਲਕੁਲ ਜੀ। ਸਾਡੇ ਕੋਲੇ ਕਲਾ ਵਿਰਾਸਤੀ ਤੇ ਵਿੱਦਿਅਕ ਮੇਲੇ ਦੇ ਵਿੱਚ ਐਜੂਕੇਸ਼ਨਲ, ਖਾਸ ਕਰਕੇ ਸਾਡਾ ਜਿਹੜੇ ਵਿਦਿਆਰਥੀ ਇਹਨਾਂ ਸੰਸਥਾਵਾਂ ਦੇ ਵਿੱਚੋਂ ਪੜ੍ਹ ਕੇ ਜਿਨ੍ਹਾਂ ਨੇ ਸਟਾਰਟਅਪ ਸ਼ੁਰੂ ਕਰੇ ਨੇ ਵੱਡੇ ਪੱਧਰ ਤੇ, ਵੱਡੇ ਵੱਡੀਆਂ ਥਾਵਾਂ ਤੇ, ਦਿੱਲੀ ਵਰਗੇ ਮਹਾਨਗਰਾਂ ਦੇ ਵਿੱਚ, ਉਹ ਸਾਰੇ ਵਿਦਿਆਰਥੀ, ਸੌ ਡੇਢ ਸੌ ਬੱਚਾ ਜਿਹੜਾ ਇੱਥੇ ਆਵੇਗਾ, ਆਪਣੇ ਆਪ ਨੂੰ ਪ੍ਰੈਜ਼ੈਂਟ ਕਰੇਗਾ। ਅ, ਖਾਸ ਕਰਕੇ ਸਕਿੱਲ ਨੂੰ ਲੈ ਕੇ ਜਾਂ ਕਲਚਰ ਨੂੰ ਲੈ ਕੇ, ਵਿਰਾਸਤ ਨੂੰ ਲੈ ਕੇ। ਇਤਿਹਾਸ ਵਿਭਾਗ ਵੱਲੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਕੰਪਲੀਟ ਰਾਜ ਕਿਵੇਂ ਦਾ ਸੀ ਜਾਂ ਚਾਈਨਾ ਦਾ ਬਾਜ਼ਾਰ ਕਿਵੇਂ ਦਾ ਸੀ। ਸੰਗੀਤ ਵਿਭਾਗ ਵੱਲੋਂ ਇਸ ਤਰ੍ਹਾਂ ਹੀ, ਫੂਡ ਪ੍ਰੋਸੈਸਿੰਗ ਵਿਭਾਗ ਵੱਲੋਂ, ਹੋਮ ਸਾਇੰਸ ਵਿਭਾਗ ਵੱਲੋਂ, ਫੈਸ਼ਨ ਟੈਕਨੋਲੋਜੀ ਵਿਭਾਗ ਵੱਲੋਂ, ਲਾਇਬ੍ਰੇਰੀ ਵਿਭਾਗ ਵੱਲੋਂ ਪੁਸਤਕ ਮੇਲਾ ਵਿਸ਼ੇਸ਼ ਤੌਰ 'ਤੇ ਲਾਇਆ ਜਾਣਾ ਹੈ। ਪੰਜਾਬੀ ਵਿਭਾਗ ਵੱਲੋਂ, ਹਿੰਦੀ ਵਿਭਾਗ ਵੱਲੋਂ, ਅੰਗਰੇਜ਼ੀ ਵਿਭਾਗ ਵੱਲੋਂ, ਲੈਂਗੁਏਜ ਵੱਲੋਂ, ਸਾਰਿਆਂ ਵੱਲੋਂ ਆਪਣੇ ਆਪਣੇ ਬੱਚੇ ਜਿਸ ਤਰ੍ਹਾਂ ਅ, ਅਸੀਂ ਹੁਣ ਤੱਕ ਉੱਨੀ ਸੌ ਇਕਹੱਤਰ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਜਿਸ ਜਿਸ ਤਰੀਕੇ ਨਾਲ ਵਿਕਾਸ ਕੀਤਾ, ਉਹ ਸਾਰਾ ਕੁਝ ਇਸ ਮੇਲੇ ਵਿੱਚ ਅਸੀਂ ਪ੍ਰੈਜ਼ੈਂਟ ਕਰਾਂਗੇ।
ਸਾਨੂੰ ਦਿਖਾਓਗੇ ਕਿੱਥੇ ਤਿਆਰੀ ਹੋ ਰਹੀ ਹੈ?
ਹਾਂਜੀ, ਬਿਲਕੁਲ, ਅੰਦਰ ਆਪਾਂ ਚੱਲਦੇ ਹਾਂ।
ਆਜੋ ਜੀ, ਆਪਾਂ ਚੱਲਦੇ ਹਾਂ ਅੰਦਰ, ਦੇਖਦੇ ਹਾਂ ਕਿਸ ਤਰ੍ਹਾਂ ਦੀ ਤਿਆਰੀ ਹੋ ਰਹੀ ਹੈ। ਆਪਣਾ ਮੈਡਮ ਨੇ, ਆਪਾਂ ਉਹਨਾਂ ਨਾਲ ਗੱਲ ਕਰਨਾ ਚਾਹਾਂਗੇ। ਮੈਡਮ, ਕੀ ਨਾਮ ਹੈ ਤੁਹਾਡਾ ਜੀ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਡਾਕਟਰ ਸੁਖਵਿੰਦਰ ਕੌਰ ਹੈ, ਮੈਂ ਹੈੱਡ ਆਫ ਹਿਸਟਰੀ ਡਿਪਾਰਟਮੈਂਟ ਆ।
ਮੈਡਮ, ਦੱਸੋਗੇ ਮੇਲੇ ਦੀ ਜੋ ਤਿਆਰੀਆਂ ਹੋ ਰਹੀਆਂ, ਕਿਸ ਕਿਸ ਦੇ ਬਾਰੇ ਕੋਈ ਜਾਣਕਾਰੀ ਪਾਓਗੇ?
ਹਾਂਜੀ ਸਰ, ਸਾਡਾ ਇਤਿਹਾਸ ਵਿਭਾਗ ਮੇਲੇ 'ਚ ਆਈ ਵਾਰ ਛਾਂਦਾ ਆ ਤੇ ਇਸ ਵਾਰ ਵੀ ਸਾਡੀ ਕੋਸ਼ਿਸ਼ ਹੈ ਕਿ ਛਾ ਜਾਈਏ, ਪੂਰਾ ਕਾਲਜ ਛਾਵੇ ਇਸ ਮੇਲੇ 'ਚ, ਕਿਉਂਕਿ ਅਸੀਂ ਐਜੂਕੇਸ਼ਨਲ ਬੇਸਡ ਨੂੰ ਲੈ ਕੇ ਬੱਚਿਆਂ ਦੀ ਸਕਿੱਲ ਨੂੰ ਪ੍ਰਮੋਟ ਕਰਨ ਜਾ ਰਹੇ ਹਾਂ। ਇਹਦੇ 'ਚ ਕੀ ਹੈ ਕਿ ਪਹਿਲਾਂ ਅਸੀਂ ਸਿੱਖ ਜਰਨੈਲਾਂ ਬਾਰੇ ਦੱਸਾਂਗੇ ਜਦੋਂ ਤੁਹਾਡੀ ਐਂਟਰੀ ਹੋਊਗੀ, ਇੱਥੇ ਜਿਹੜਾ ਆ ਪੱਗ ਦਾ ਇਤਿਹਾਸ ਦੱਸਿਆ ਜਾਊਗਾ ਕਿ ਪੱਗ ਕਿਉਂ ਜ਼ਰੂਰੀ ਹੈ। ਅੱਜ ਦੇ ਬੱਚੇ ਪੱਗ ਤੋਂ ਦੂਰ ਹੁੰਦੇ ਜਾ ਰਹੇ ਨੇ, ਕਿਉਂ ਉਹ ਕੁਰੀਤੀਆਂ ਵੱਲ ਜਾ ਰਹੇ ਨੇ, ਕਿਉਂ ਡਰੱਗਸ ਵੱਲ ਜਾ ਰਹੇ ਨੇ, ਉਹਨਾਂ ਨੂੰ ਉਹਦੇ 'ਤੇ ਮੈਸੇਜ ਦਿੱਤਾ ਜਾਊਗਾ। ਫਿਰ ਇੱਧਰ ਸਾਡੇ ਜਿਹੜੇ ਸਿੱਖ ਇਤਿਹਾਸ ਦੇ ਜਰਨੈਲ ਨੇ, ਜਿਨ੍ਹਾਂ ਨੂੰ ਭੁੱਲਦੇ ਜਾ ਰਹੇ ਨੇ, ਜੋਰਾਵਰ ਸਿੰਘ ਹੈ, ਠੀਕ ਹੈ, ਫਤਿਹ ਸਿੰਘ ਆਹਲੂਵਾਲੀਆ ਹੈ, ਜੱਸਾ ਸਿੰਘ ਆਹਲੂਵਾਲੀਆ, ਹਰੀ ਸਿੰਘ ਨਲੂਆ, ਉਹਦੇ ਬਾਰੇ ਇਤਿਹਾਸ ਦੱਸਾਂਗੇ। ਨਾਲ ਦੇ ਕਮਰੇ 'ਚ ਹੀ ਸਾਡਾ ਜਿਹੜਾ ਹੈ ਮਿਊਜ਼ੀਅਮ ਹੈ, ਦਇਆ ਰਾਮ ਸਾਹਨੀ ਮਿਊਜ਼ੀਅਮ, ਉੱਥੇ ਮੋਹਨਜੋਦਾੜੋ ਦਾ ਬਾਜ਼ਾਰ ਲੱਗੂ।
ਦਿਖਾਓਗੇ ਸਾਨੂੰ ਕਿਸ ਤਰ੍ਹਾਂ ਦਾ ਬਾਜ਼ਾਰ ਲੱਗਣਾ ਹੈ ਜੀ?
ਹਾਂਜੀ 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 ਸਰ। ਇਹ ਹਥਿਆਰ ਸੀ ਉਸ ਵੇਲੇ ਦੇ, ਕਿਸ ਤਰੀਕੇ ਦੀਆਂ ਕਰੰਸੀ ਸੀ, ਕਿਸ ਤਰੀਕੇ ਨਾਲ ਵਪਾਰ ਹੁੰਦਾ ਸੀ ਤੇ ਕਿਸ ਤਰੀਕੇ ਦੇ ਉਸ ਵੇਲੇ ਦੇ ਭਾਂਡੇ ਸੀ, ਇਹ ਸਾਰਾ ਕੁਝ ਦੱਸਿਆ ਜਾਊਗਾ ਬਾਜ਼ਾਰ ਦੇ ਵਿੱਚ ਵੀ ਕਿਵੇਂ ਕਿਵੇਂ ਦਾ ਬਾਜ਼ਾਰ ਸੀ, ਕਿਵੇਂ ਦੀਆਂ ਉਸ ਵੇਲੇ ਦੀਆਂ ਚੱਕੀਆਂ ਸੀ, ਕਿਵੇਂ ਦੇ ਭੜੋਲੇ ਸੀ, ਕੀ ਸੀ ਉਸ ਵੇਲੇ ਦੇ ਪਸ਼ੂਪਤੀ ਸ਼ਿਵਜੀ ਕੌਣ ਸੀ, ਕਿਸ ਵੇਲੇ ਦੇ ਉਸ ਵੇਲੇ ਦੇ ਕਿਵੇਂ ਦੇ ਪ੍ਰੋਹਿਤ ਸੀ, ਧਰਮ ਦਾ ਪ੍ਰਚਾਰ ਸੀ ਕਿ ਨਹੀਂ, ਕਿ ਲੋਕ ਕੁਦਰਤੀ ਆਫਤਾਂ ਦਾ ਡਰਨ ਦੇ ਮਾਰੇ ਉਹਨਾਂ ਨਾਲ ਕਿਵੇਂ ਪੂਜਾ ਕਰਦੇ ਸੀ, ਕਿਉਂ ਸਾਡੇ ਇੰਡੀਆ ਦੇ ਤਿੰਨ ਨਾਮ ਨੇ, ਬਾਕੀ ਜਿਹੜੇ ਦੇਸ਼ ਨੇ ਉਹਨਾਂ ਦਾ ਇਕੱਲਾ ਇਕੱਲਾ ਨਾਂ ਹੈ, ਅਸੀਂ ਕਿਉਂ ਹਿੰਦੁਸਤਾਨ, ਭਾਰਤ, ਇੰਡੀਆ ਹੀ ਕਿਉਂ ਵੱਜਦੇ ਹਾਂ ਅਸੀਂ, ਹੈ ਨਾ? ਸਾਡੇ ਤਿੰਨ ਨਾਮ ਨੇ, ਉਹਦੇ ਬਾਰੇ ਬੱਚਾ ਚਾਨਣਾ ਪਾਊਗਾ। ਤੇ ਸਾਰਾ ਕੁਛ ਇੱਥੇ ਜਿਵੇਂ ਭਾਂਡੇ ਨੇ, ਤੁਸੀਂ ਦੇਖ ਹੀ ਰਹੇ ਹੋ ਸਰ, ਸਕ੍ਰਿਪਟ ਕਿਵੇਂ ਦੀ ਸੀ ਉਸ ਵੇਲੇ ਦੀ, ਕਿਵੇਂ ਉਸ ਵੇਲੇ ਦੇ ਖਿਡੌਣੇ ਸੀ, ਬੱਚੇ ਕਿਸ ਤਰੀਕੇ ਨਾਲ ਖੇਡਦੇ ਸੀ। ਆਹ ਦੇਖੋ ਜੀ, ਰੇਅਰ ਕੋਇਨਸ ਦੀ ਕਲੈਕਸ਼ਨ ਅਸੀਂ ਕਰ ਰੱਖੀ ਹੈ, ਇਹ ਵੀ ਬੱਚਿਆਂ ਨੂੰ ਮੇਲੇ 'ਚ ਦੱਸਾਂਗੇ। ਅਠਾਰਾਂ ਸੌ ਅਠਵੰਜਾ ਦਾ ਕੋਇਨ ਕਿੱਥੋਂ ਆਇਆ ਤੇ ਕਿਵੇਂ ਇੱਕ ਰੁਪਏ ਦੀ ਕਾਢ ਸ਼ੇਰ ਸ਼ਾਹ ਸੂਰੀ ਨੇ ਕੱਢੀ, ਇਹ ਸਾਰਾ ਕੁਝ ਅਸੀਂ ਤੁਹਾਨੂੰ ਜਿਹੜਾ ਇੱਥੇ ਦੱਸਾਂਗੇ ਮੇਲੇ ਦੇ ਵਿੱਚ, ਕਿਉਂਕਿ ਇਹ ਬੜੀਆਂ ਰੇਅਰ ਚੀਜ਼ਾਂ ਨੇ ਸਰ। ਜਿਵੇਂ ਆਹ ਸਕੈਲਟਨ ਹੈ, ਸਕੈਲਟਨ ਵੀ ਅਸੀਂ ਦੱਸਾਂਗੇ ਵੀ ਇੱਥੇ ਦੱਸਾਂਗੇ ਮਨੁੱਖ ਪਹਿਲਾਂ ਕਿੱਥੋਂ ਆਇਆ ਤੇ ਕੀ ਉਹਨੇ ਕਿਹੜਾ ਪਸ਼ੂ ਪਾਲਿਆ ਤੇ ਕਿਵੇਂ ਦੀ ਉਹ ਕਰੰਸੀ ਵਰਤਦਾ ਸੀ, ਇਹ ਸਾਰੇ ਚੀਜ਼ਾਂ ਤੇ ਅਸੀਂ ਇੱਥੇ ਚਾਨਣਾ ਪਾਵਾਂਗੇ। ਤੇ ਅੱਗੇ ਸਾਡਾ ਦਰਬਾਰੇ ਖਾਲਸਾ, ਰਣਜੀਤ ਸਿੰਘ ਦਾ ਦਰਬਾਰ ਲੱਗੂਗਾ, ਜਿਸ 'ਚ ਅਸੀਂ ਰਣਜੀਤ ਸਿੰਘ ਦੀ ਐਡਮਿਨਿਸਟ੍ਰੇਸ਼ਨ ਬਾਰੇ ਦੱਸਾਂਗੇ, ਉਹਦਾ ਰਾਜ ਪ੍ਰਬੰਧ ਕਿਵੇਂ ਦਾ ਸੀ। ਅੱਜ ਦੀਆਂ ਜੇ ਸਰਕਾਰਾਂ ਦੇਖੀਏ, ਉਸ ਲੈਵਲ ਦਾ ਰਾਜ ਪ੍ਰਬੰਧ ਚੱਲ ਨਹੀਂ ਰਿਹਾ, ਪਰ ਇੱਕ ਇਕੱਲਾ ਸਾਡਾ ਸਿੱਖਾਂ ਦਾ ਰਾਜਾ ਹੋਇਆ, ਪਹਿਲਾ ਰਾਜਾ ਜਿਹਨੇ ਇੰਨਾ ਕੁ ਵਧੀਆ ਰਾਜ ਪ੍ਰਬੰਧ ਚਲਾਇਆ ਕਿ ਦੇਖਣ ਵਾਲੀ ਗੱਲ ਹੈ ਕਿ ਉਹਨੇ ਕਿਵੇਂ ਆਪਣੇ ਜਰਨੈਲਾਂ ਰਣਜੀਤ ਸਿੰਘ, ਮਹਾਰਾਜਾ ਰਣਜੀਤ ਸਿੰਘ, ਦਲੀਪ ਸਿੰਘ ਮਹਾਰਾਜਾ ਤੇ ਸ਼ੇਰ ਸਿੰਘ। ਅਸੀਂ ਇਹਨਾਂ ਤੋਂ ਹੀ ਸ਼ੁਰੂਆਤ ਕੀਤੀ ਹੈ ਵੀ ਕਿਸ ਵੇਲੇ ਦੀ ਉਸ ਵੇਲੇ ਦੀ ਕਰੰਸੀ ਸੀ, ਉਹ ਕਰੰਸੀ ਤੇ ਕੀ ਉਕਰਿਆ ਹੋਇਆ ਸੀ, ਇਹ ਸਾਰਾ ਕੁਝ ਦੱਸਾਂਗੇ। ਕਿਵੇਂ ਉਸ ਵੇਲੇ ਹਰਮੰਦਰ ਸਾਹਿਬ ਨੂੰ ਅਬਦਾਲੀ ਨੇ ਜਿਹੜਾ ਢਾਹ ਢੇਰੀ ਕਰਤਾ ਸੀ ਤੇ ਕਿਵੇਂ ਪੂਰਿਆ ਸੀ ਸਾਡੇ ਜਰਨੈਲਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ। ਸਭ ਰੈਪਲੀਕਾਸ ਨੇ ਸਰ, ਜੇ ਦੇਖੀਏ ਰੈਪਲੀਕਾਸ ਹੀ ਬਣਾਏ ਨੇ, ਉਹਨਾਂ ਦੀ ਨਕਲ ਕੀਤੀ ਗਈ ਹੈ। ਇਹ ਐ ਨਹੀਂ ਵੀ ਜੇ ਸਿੰਘਾਸਨ ਅਸੀਂ ਲਗਾਤਾ ਮਹਾਰਾਜਾ ਰਣਜੀਤ ਸਿੰਘ ਦਾ ਤੇ ਇਹ ਸਿੰਘਾਸਨ ਉਸੇ ਲੈਵਲ ਦਾ ਆ ਜਾਂ ਉਹਦਾ ਕੋਹੇਨੂਰ ਦਾ ਹੀਰਾ ਲਾਇਆ, ਅਸੀਂ ਇੱਕ ਨਕਲ ਕੀਤੀ ਹੈ, ਰੈਪਲੀਕਾਸ ਨੇ, ਪ੍ਰਕਿਰਤਿਕ ਹੀ ਹੈ ਵੀ ਕਿਵੇਂ ਉਸ ਤਰੀਕ ਦਾ। ਦੇਖੋ ਜਿਵੇਂ ਝੰਡਾ ਪਿਆ ਜੀ, ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦਾ ਝੰਡਾ ਪਿਆ ਆ, ਅਕਾਲ ਸਹਾਇ ਜਿਹੜਾ ਆ ਸਰਕਾਰੇ ਖਾਲਸਾ।
ਅਸੀਂ ਇਹ ਵੀ ਚੀਜ਼ ਦੱਸਣੀ ਹੈ ਕਿ ਉਸ ਵੇਲੇ ਦੇ ਝੰਡੇ ਕਿਵੇਂ ਦੇ ਹੁੰਦੇ ਸੀ, ਕਿਉਂਕਿ ਸਾਡਾ ਜਿਹੜਾ ਨਵਾਂ ਯੂਥ ਹੈ, ਉਹਨੂੰ ਪਤਾ ਹੀ ਨਹੀਂ ਇਤਿਹਾਸ ਕੀ ਸੀਗਾ ਸਾਡਾ। ਜਿਵੇਂ ਨਗਾੜੇ ਰੱਖੇ ਨੇ ਅਸੀਂ, ਤੋਪਾਂ ਦੇਖੋ, ਜਮਜਮਾ ਤੋਪ ਕਿਹੜੀ ਸੀ, ਕੜਾ ਖਾਂ ਤੋਪ ਕਿਹੜੀ ਸੀ, ਇਹ ਸਭ ਚੀਜ਼ਾਂ ਦੱਸੀਆਂ ਨੇ। ਜਿਵੇਂ ਹਰਮੰਦਰ ਸਾਹਿਬ 'ਚ ਧੁੱਪ ਘੜੀ ਪਈ ਹੋਈ ਹੈ ਜੀ, ਲਹਿਣਾ ਸਿੰਘ ਮਜੀਠੀਆ ਨੇ ਕਿਸ ਤਰੀਕੇ ਨਾਲ ਬਣਵਾਈ ਸੀ ਤੇ ਕਿੰਨਾ ਵੱਡਾ ਇਹ ਕਹਿ ਲਓ ਸਾਇੰਟਿਸਟ ਵੀ ਸੀ, ਜਿਹਨੇ ਬੰਦੂਕਾਂ ਤੇ ਤੋਪਾਂ ਵੀ ਬਣਵਾਈਆਂ। ਇਹ ਸਭ ਅਸੀਂ ਦੱਸਾਂਗੇ। ਇਤਿਹਾਸ ਵਿਭਾਗ ਵਾਲੇ ਇਹ ਖਿੱਚ ਦਾ ਇੱਕ ਕੇਂਦਰ ਹੋਊਗਾ ਵੀ ਪਤਾ ਚੱਲੇਗਾ ਬੱਚਿਆਂ ਨੂੰ ਵੀ ਸਾਡਾ ਇਤਿਹਾਸ ਹੈ ਕੀ ਸੀ, ਕਿੱਥੋਂ ਸਿੱਖ ਇਤਿਹਾਸ ਆਇਆ, ਕਿੱਥੋਂ ਸਾਡੀਆਂ ਸੱਭਿਅਤਾਵਾਂ ਆਈਆਂ। ਤੇ ਨਵਾਂ ਇੱਕ ਬਾਜ਼ਾਰ ਲੱਗਣਾ ਜੀ, ਚਾਈਨੀਜ਼ ਬਾਜ਼ਾਰ, ਜਿਹੜੀ ਚੀਨ ਦੀ ਜਿਹੜੀ ਸੱਭਿਅਤਾ ਸੀ। ਦੇਖੋ, ਸਾਡੀਆਂ ਚਾਰ ਸੱਭਿਅਤਾਵਾਂ ਸੀ। ਪਹਿਲਾਂ ਅਸੀਂ ਮੋਹਨਜੋਦਾੜੋ ਦਾ ਬਾਜ਼ਾਰ ਲਗਾਇਆ ਸੀ। ਅੱਜ ਅਸੀਂ ਜਿਹੜਾ ਆ ਪੰਜ ਤਰੀਕ ਨੂੰ ਅਸੀਂ ਜਿਹੜਾ ਚਾਈਨਾ ਦਾ ਬਾਜ਼ਾਰ ਲਗਾਵਾਂਗੇ, ਦੱਸਾਂਗੇ ਉਸ ਵੇਲੇ ਦੀ ਸੱਭਿਅਤਾ ਕਿਵੇਂ ਦੀ ਸੀ। ਤੁਹਾਨੂੰ ਪਾਸਟ 'ਚ ਲੈ ਕੇ ਜਾਵਾਂਗੇ, ਕਿਉਂਕਿ ਇਤਿਹਾਸ ਵਾਲੇ ਕਹਿੰਦੇ ਨੇ, "History is an unending dialogue between present and past." ਇਹ ਨਾ ਖਤਮ ਹੋਣ ਵਾਲੀ ਵਾਰਤਾਲਾਪ ਹੈ ਪ੍ਰੈਜ਼ੈਂਟ ਤੇ ਪਾਸਟ 'ਚ। ਅਸੀਂ ਤੁਹਾਨੂੰ ਪਾਸਟ 'ਚ ਲੈ ਕੇ ਜਾਵਾਂਗੇ। ਟਾਈਮ ਮਸ਼ੀਨ ਵੀ ਇੱਕ ਬਣਾਈ ਹੈ। ਟਾਈਮ ਮਸ਼ੀਨ 'ਚ ਜਾਂਦੇ ਹੀ ਤੁਹਾਨੂੰ ਪਤਾ ਚੱਲ ਜੂਗਾ ਤੁਸੀਂ ਕਿਹੜੀ ਸਦੀ 'ਚ ਜਾਣਾ। ਧੰਨਵਾਦ ਜੀ।
ਤੁਹਾਨੂੰ ਮੈਂ ਪਹਿਲਾਂ ਦਿਖਾਇਆ ਸੀ ਕਿ ਅ, ਪੰਜਾਬ ਦਾ ਇਤਿਹਾਸ। ਹੁਣ ਅਸੀਂ ਆਇਆ ਉੱਪਰਲੀ ਬਿਲਡਿੰਗ ਦੇ ਵਿੱਚ, ਦਿਖਾਉਂਦੇ ਹਾਂ ਕਿ ਇੱਥੇ ਫੈਸ਼ਨ ਟੈਕਨੋਲੋਜੀ ਦਾ ਜੋ ਕੋਰਸ ਕਰਾਇਆ ਜਾਂਦਾ, ਉਸੇ ਟੀਚਰ ਬਾਰੇ ਗੱਲ ਕਰਦੇ ਹਾਂ ਜੋ ਆਪਾਂ ਨੂੰ ਕਿਸ ਬਾਰੇ ਕੀ ਜਾਣਕਾਰੀ ਦੇਣਗੇ। ਮੈਡਮ, ਕੀ ਕਹੋਗੇ, ਮੇਲੇ ਦੀ ਤਿਆਰੀਆਂ ਹੋ ਰਹੀਆਂ, ਕਿਸ ਤਰ੍ਹਾਂ ਤੁਸੀਂ ਤਿਆਰੀ ਕਰ ਰਹੇ ਹੋ ਸਾਰੀ?
ਸਰ, ਬੱਚਿਆਂ ਨੇ ਇਹਦੇ ਲਈ ਬਹੁਤ ਮਿਹਨਤ ਕੀਤੀ ਹੈ। ਬੱਚੇ ਜੋ ਵੀ ਅਲੱਗ-ਅਲੱਗ ਆਪਣੇ ਆਰਟੀਕਲਸ ਤਿਆਰ ਕਰ ਰਹੇ ਆ, ਜਿਵੇਂ ਐਮਬੋਡਰੀ ਦੇ ਹੋ ਗਏ, ਪੇਂਟਿੰਗ ਦੇ ਹੋ ਗਏ, ਡਿਫ ਅਲੱਗ-ਅਲੱਗ ਐਗਜੀਬਿਸ਼ਨ। ਬਾਕੀ ਜਿਹੜੇ ਬੱਚਿਆਂ ਨੇ ਕੁਛ ਸਾਡੇ ਬੱਚਿਆਂ ਨੇ ਆਪਣੇ ਸਟਾਰਟਅਪ ਕੀਤੇ ਹੈ, ਉਹ ਵੀ ਸਾਰੇ ਆਪਣੇ ਇੱਥੇ ਲਗਾਉਣਗੇ, ਦਿਖਾਉਣਗੇ ਅਤੇ ਇਹਦੇ ਵਿੱਚ ਬੱਚਿਆਂ ਨੂੰ ਮਤਲਬ ਬਹੁਤ ਅੱਛਾ ਰਿਸਪੋਂਸ, ਪਹਿਲਾਂ ਵੀ ਮਤਲਬ ਜਦੋਂ ਅਸੀਂ ਐਗਜੀਬਿਸ਼ਨ ਲਗਾਈ ਤਾਂ ਬੱਚਿਆਂ ਨੂੰ ਬਹੁਤ ਅੱਛਾ ਰਿਸਪੋਂਸ ਮਿਲਿਆ, ਤਾਂ ਉਹਨਾਂ ਨੇ ਆਪਣੀ ਕ੍ਰੀਏਟੀਵਿਟੀ ਹੈ ਜਿਹੜੀ ਇੱਥੇ ਸ਼ੋਅ ਕੀਤੀ ਹੈ ਸਾਰੀ, ਤਾਂ ਉਹ ਵੀ ਤੁਹਾਨੂੰ ਦੇਖਣ ਨੂੰ ਸਭ ਕੁਛ ਮਿਲੇਗਾ ਬੱਚੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸਰ ਜਗਪ੍ਰੀਤ ਸਿੰਘ ਜੀ।
ਜਗਪ੍ਰੀਤ ਸਿੰਘ ਜੀ, ਕਿਸ ਤਰ੍ਹਾਂ ਮੇਲੇ ਦੀਆਂ ਤਿਆਰੀਆਂ ਹੋ ਰਹੀਆਂ ਦੋ ਹਜ਼ਾਰ ਪੱਚੀ ਦੀਆਂ? ਕੀ ਤੁਸੀਂ ਤੁਹਾਡਾ ਕੀ ਇੱਥੇ ਰੋਲ ਹੈਗਾ ਸਕੂਲ?
ਹਾਂਜੀ, ਅ, ਮੈਂ ਜਗਪ੍ਰੀਤ ਸਿੰਘ ਹਾਂ। I am assistant professor of fine arts in this college. So ਪੰਜ, ਛੇ, ਸੱਤ ਅਪ੍ਰੈਲ ਨੂੰ ਸਾਡੇ ਕਾਲਜ ਦੇ ਵਿੱਚ ਅਕਾਦਮਿਕ ਅਤੇ ਵਿਰਾਸਤੀ ਮੇਲਾ ਹੋਣ ਜਾ ਰਿਹਾ, ਜਿਹਦੇ ਸੰਬੰਧ ਦੇ ਵਿੱਚ ਅਸੀਂ ਫਾਈਨ ਆਰਟ ਦੀਆਂ ਜੋ ਤਿਆਰੀਆਂ ਕਰੀਆਂ, ਤੁਸੀਂ ਦੇਖ ਹੀ ਸਕਦੇ ਹੋ, ਜਿ ਜਿੱਦਾਂ ਕਿ ਸੈਲਫੀ ਸਟੈਂਡਸ ਹੋ ਗਏ, ਬੱਚਿਆਂ ਨੇ ਅਲੱਗ ਅਲੱਗ ਤਰ੍ਹਾਂ ਦੀਆਂ ਪੇਂਟਿੰਗ ਬਣਾਈਆਂ ਨੇ, ਦਸ ਗੁਰੂ ਸਾਹਿਬਾਨ ਦੀਆਂ ਜਿਹੜੀਆਂ ਅਲੱਗ ਅਲੱਗ ਅਸੀਂ ਡਰਾਇੰਗਸ ਨੇ ਉਹ ਤਿਆਰ ਕਰੀਆਂ ਨੇਗੀਆਂ, ਉਹ ਐਗਜ਼ੀਬਿਟ ਕਰਾਂਗੇ ਅਸੀਂ। ਅਤੇ ਵੱਖ ਵੱਖ ਤਰ੍ਹਾਂ ਦਾ ਜੋ ਵੀ ਤੁਸੀਂ ਦੇਖ ਰਹੇ ਹੋ ਇੱਥੇ ਮਟੀਰੀਅਲਸ, ਇਹ ਸਾਰਾ ਬੱਚਿਆਂ ਨੇ ਬਣਾਇਆ ਅਤੇ ਇਹ ਅਸੀਂ ਉੱਥੇ ਐਗਜ਼ੀਬਿਟ ਕਰਾਂਗੇ।
ਆਓ ਆਪਾਂ ਅੱਗੇ ਚੱਲਦੇ ਹਾਂ, ਦਿਖਾਉਂਦੇ ਹਾਂ ਕਿ ਕਾਲਜ ਦੀਆਂ ਕਿਸ ਤਰ੍ਹਾਂ ਜ਼ੋਰਾਂ ਸ਼ੋਰਾਂ ਨਾਲ ਤਿਆਰੀਆਂ ਕਰਨ ਤੇ ਜੁਟਿਆ ਹੋਇਆ ਹੈ।
ਤੁਸੀਂ ਦੇਖਿਆ ਕਿ ਕਾਲਜ ਦੇ ਵਿਹੜੇ ਦੇ ਵਿੱਚ ਮੇਲਾ ਦੋ ਹਜ਼ਾਰ ਪੱਚੀ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਹਨ। ਸਾਰੇ ਬੁਢਲਾਡੇ ਵਾਸੀਆਂ ਨੂੰ ਅਪੀਲ ਹੈ ਕਿ ਤੁਸੀਂ ਪੰਜ, ਛੇ, ਸੱਤ ਤਰੀਕ ਨੂੰ ਇਸ ਮੇਲੇ ਦੇ ਵਿੱਚ ਜ਼ਰੂਰ ਪਹੁੰਚੋ। ਮੈਂ ਪੰਕਜ ਸਰਦਾਨਾ, ਮੇਰੇ ਸਹਿਯੋਗੀ ਕਬੀਰ ਰਹੇਜਾ, ਬੁਢਲਾਡਾ।